ਜੈ ਹਿੰਦ। ਪੰਜਾਬ ਸਰਕਾਰ ਦੁਆਰਾ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਉਸੇ ਲੜੀ ਤਹਿਤ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਨੇ ਕਿ ਨਸ਼ੇ ਦੇ ਉੱਤੇ ਜਿਹੜੀ ਕਾਰਵਾਈ ਲਗਾਤਾਰ ਜਿਹੜੀ ਹੈਗੀ ਹੈ ਚੱਲ ਰਹੀ ਹੈ, ਉਸੇ ਲੜੀ ਤਹਿਤ ਕੱਲ ਰਾਤ ਕੁਰਾਲੀ ਪੁਲਿਸ ਦੇ ਵਿੱਚੋਂ ਸਿਟੀ ਕੁਰਾਲੀ ਦੇ ਵਿੱਚ ਤਿੰਨ ਨਸ਼ਾ ਤਸਕਰਾਂ ਨੂੰ ਅਠੱਤੀ ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ। ਇਹ ਤਿੰਨੋਂ ਜਿਹੜੇ ਹੈਗੇ ਨੇ, ਇੱਕ ਪੰਕਜ ਕੁਮਾਰ ਹੈਗਾ ਜੋ ਕੁਰਾਲੀ ਦਾ ਰਹਿਣ ਵਾਲਾ ਹੈ, ਉਹਦੀ ਸੱਸ ਹੈਗੀ ਹੈ ਕਮਲੇਸ਼ ਰਾਣੀ, ਜੋ ਵੈਸੇ ਝਬਾਲ ਅ, ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਬਟ ਅੱਜ ਕੱਲ੍ਹ ਕੁਰਾਲੀ ਰਹਿੰਦੀ ਸੀ ਉਹ, ਤੇ ਉਹਦਾ ਬੇਟਾ ਜਿਹੜਾ ਹੈ ਦੀਪਕ ਕੁਮਾਰ। ਇਹ ਤਿੰਨੋਂ ਇਨੋਵਾ ਗੱਡੀ ਦੇ ਵਿੱਚ ਜਾ ਰਹੇ ਸੀਗੇ ਰਾਤ ਨੂੰ, ਤਾਂ ਉਸ ਟਾਈਮ ਨਾਕਾਬੰਦੀ ਦੌਰਾਨ ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਅਠੱਤੀ ਗ੍ਰਾਮ ਹੈਰੋਇਨ ਅਤੇ ਇਨੋਵਾ ਗੱਡੀ ਨੂੰ ਜਿਹੜਾ ਹੈਗਾ ਉਹ ਕਬਜ਼ੇ 'ਚ ਲਿੱਤਾ ਗਿਆ ਤੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਪੁਰਾਣੀ ਕ੍ਰਿਮੀਨਲ ਹਿਸਟਰੀ ਦੇ ਤੌਰ ਦੇ ਉੱਤੇ ਪੰਕਜ ਦੇ ਉੱਤੇ ਦੋ ਪਹਿਲਾਂ ਐਫ ਆਈ ਆਰ ਦਰਜ ਨੇ ਜੀ, ਇੱਕ ਸਨੈਚਿੰਗ ਦਾ ਕੇਸ ਹੈਗਾ ਤੇ ਇੱਕ ਪਹਿਲਾਂ ਨਸ਼ੇ ਦਾ ਕੇਸ ਹੈਗਾ। ਤੋ ਇਹ ਤਿੰਨਾਂ ਨੂੰ ਜਿਹੜਾ ਹੈਗਾ ਕਾਬੂ ਕੀਤਾ ਗਿਆ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਅੱਗੇ ਪੁੱਛਗਿੱਛ ਕਰਕੇ ਜੋ ਅੱਗੇ ਆਏਗਾ ਉਹ ਦੇਖਿਆ ਜਾਏਗਾ। ਇਸ ਤੋਂ ਇਲਾਵਾ ਮੇਰੀ ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਵੀ ਆਪਣੇ ਗਲੀ ਮੁਹੱਲੇ 'ਚ ਅਗਰ ਕਿਤੇ ਵੀ ਕੋਈ ਤਸਕਰੀ ਦੀ ਤੁਹਾਨੂੰ ਗੱਲ ਸਮਝ ਆਉਂਦੀ ਹੈ ਕਿ ਕੋਈ ਬੰਦਾ ਇਸ 'ਚ ਇਨਵੋਲਵ ਹੈ, ਤਾਂ ਸਾਨੂੰ ਤੁਰੰਤ ਇਹਦੇ ਬਾਰੇ ਸੂਚਨਾ ਦਿੱਤੀ ਜਾਵੇ, ਸੋ that ਅਸੀਂ ਉਹਦੇ ਤੇ ਆਪਣੇ ਵੱਲੋਂ ਤਾਂ ਅਸੀਂ ਐਕਸ਼ਨ ਕਰ ਹੀ ਰਹੇ ਹਾਂ, ਪਰ ਕਈ ਵਾਰੀ ਇਹੋ ਜਿਹੇ ਵੀ ਤੱਥ ਹੈਗੇ ਨੇ ਜਿਨ੍ਹਾਂ ਦੀ ਜਾਣਕਾਰੀ ਹਜੇ ਸਾਡੇ ਤੱਕ ਨਹੀਂ ਹੁੰਦੀ। ਉਹ ਪਬਲਿਕ ਵੱਲੋਂ ਸਾਨੂੰ ਕੋਈ ਉਹੋ ਜਿਹਾ ਰਿਸਪੌਂਸ ਆਏਗਾ ਤਾਂ ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ ਤੇ ਇਮੀਡੀਏਟਲੀ ਉਹਦੇ ਤੇ ਐਕਸ਼ਨ ਲਿੱਤਾ ਜਾਏਗਾ ਜੀ। ਧੰਨਵਾਦ, ਜੈ ਹਿੰਦ।